ਫਰੈਂਡਸ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੇ ਵੱਜ ਗਏ ਸਾਢੇ ਦਸ ਔਰ ਲੋ ਜੀ, ਅੱਜ ਹੈਗਾ ਦਿਨ ਅ, ਸ਼ੁੱਕਰਵਾਰ, ਫਰਾਈਡੇ, ਔਰ ਮੈਂ ਨਹਾਈ ਹਾਂ ਸਿਰ ਕਿਉਂਕਿ ਅੱਜ ਮੇਰਾ ਬ੍ਰਦਰ ਆ ਰਿਹਾ ਜੀ ਰੱਖੜੀਆਂ ਬੰਨ੍ਹਾਉਣ, ਬੜੇ ਵਾਲਾ। ਛੋਟੇ ਵਾਲਾ ਆਂਦਾ ਨਹੀਂ ਕਿਉਂਕਿ ਕੋਈ ਕੰਮ ਹੈ, ਬੜੇ ਵਾਲਾ ਆਏਗਾ ਔਰ ਬੜੇ ਵਾਲੇ ਨੂੰ ਆਪਾਂ ਨੇ ਛੋਟੇ ਵਾਲੇ ਕੀ ਰੱਖੜੀਆਂ ਦੇ ਦੇਣੀਆਂ। ਤੇ ਅੱਜ ਮੇਰਾ ਬ੍ਰਦਰ ਆ ਰਿਹਾ ਜੀ ਰੱਖੜੀਆਂ ਬੰਨ੍ਹਵਾਉਣ ਔਰ ਫਾਈਨਲੀ ਮੈਂ ਕਰ ਰਹੀ ਥੀ ਰੋਟੀ ਪਾਣੀ ਕੀ ਤਿਆਰੀ। ਔਰ ਫਿਲਹਾਲ ਮੈਂ ਹਾਲੇ ਤਾਂ ਪਹਿਲਾਂ ਲਿਫਾਫਿਆਂ ਵਿੱਚ ਸਮਾਨ ਕੱਢ ਕੇ ਹਟੀ ਹਾਂ ਤੇ ਫਿਲਹਾਲ ਮੈਂ ਬਣਾਉਂਗੀ ਅੱਜ ਰਾਜਮਾ ਚਾਵਲ ਔਰ ਰੋਟੀ ਹੈ, ਦਹੀਂ ਹੈ, ਪ੍ਰਸ਼ਾਦ ਹੈ, ਹਨਾ। ਫਿਲਹਾਲ ਇਹ ਚੀਜ਼ਾਂ ਬਣਾਏਂਗੇ ਆਪਾਂ ਅੱਜ। ਔਰ ਬੱਚਿਆਂ ਨੂੰ ਖੁਸ਼ੀ ਹੋ ਰਹੀ, ਮੇਰੇ ਬੱਚਿਆਂ ਨੇ ਛੁੱਟੀ ਮਾਰੀ ਅੱਜ। ਰੂਪੈਂਜਲ ਨੇ ਵੀ ਛੁੱਟੀ ਮਾਰੀ ਹੈ, ਜੋਤ ਨੇ ਵੀ। ਜੋਤ ਕਹਿ ਰਹੀ ਮਾਮਾ ਆ ਰਿਹਾ ਅੱਜ, ਛੁੱਟੀ ਮਾਰਨੀ ਆ। ਲੋ ਜੀ, ਆਪਾਂ ਕਰੀਏ ਤਿਆਰੀ ਸ਼ਿਆਰੀ ਬਾਕੀ ਦੀ। ਕੁਲਰਾਜ, ਅੱਛਾ, ਬੂਆ ਨੂੰ ਸਤਿ ਸ੍ਰੀ ਅਕਾਲ ਨਹੀਂ ਭੁੱਲ ਗਿਆ। ਮੇਰੇ ਮੂੰਹ ਤੇ ਦੰਦ ਪਾੜ ਕੇ ਹੱਸ ਰਿਹਾ, ਸਤਿ ਸ੍ਰੀ ਅਕਾਲ ਕਿੱਧਰ ਹੀ ਗਈ। ਸਤਿ ਸ੍ਰੀ ਅਕਾਲ ਵੀਰ ਜੀ, ਆ ਜਾਓ। ਆ ਅੰਦਰ ਬੈਠਣਾ ਕਿ ਉਰੇ ਬੈਠਣਾ? ਆਓ ਉਰੇ ਆ ਜਾਓ, ਉਰੇ ਵੀ ਪੱਖਾ ਲਾਇਆ ਵਾ, ਆ ਜਾਓ।
ਦੇਖਿਆ ਪੈਰਾਂ ਨਾਲ ਦਬ ਜਾਏ।
ਨਾ ਨਾ, ਇਹ ਤਾਂ ਪੈਰ ਚੱਟਾ ਪਹਿਲਾਂ ਆਂਦਿਆਂਗੇ।
ਨਾ ਪੈਰ ਰੱਖਿਆ ਜਾਏ
ਪੈਰ ਚੱਟਾ ਆਇਓ।
ਹਾਂ।
ਉੱਪਰ ਬੈਠ ਜਾ ਸਮਾਰ ਕੇ, ਮੈਂ ਲਿਆਵਾਂ ਪਾਣੀ ਪੂਣੀ।
ਚੱਲਿਆ ਹੀ ਨਹੀਂ। ਉਹ ਠੀਕ ਹੈ ਨਾ ਠੀਕ ਉੱਥੇ।
ਹਾਂ, ਇਹੋ ਜੀਰਕਪੁਰ ਤੇ। ਲਓ ਜੀ, ਬੱਚਿਆਂ ਦਾ ਲੱਗ ਗਿਆ ਜੀ ਲਿਓ ਕੇ ਗੈਲ, ਕਿਉਂਕਿ ਨਿਆਣਿਆਂ ਨੂੰ ਚੋ ਚੜਾ ਪਿਆ ਲਿਓ ਕਾ। ਆ ਦੇਖ ਕੁਲਰਾਜ ਆ ਗਿਆ। ਹੈਲੋ ਕੁਲਰਾਜ, ਇਹੋ ਭਾਈ ਮੁੰਡਾ ਤੁਹਾਨੂੰ ਕਈ ਵਾਰ ਦੇਖਿਆ ਹੋਣਾ ਵੀਡੀਓ ਮਾ। ਲੈ ਜਾਣਾ, ਲੈ ਜਾਣਾ ਗੈਲ। ਉਹ ਕੁਲਰਾਜ ਲੈ ਜਾਣਾ।
ਉਹ ਪਾਣੀ ਖੜਕੀ ਜਾਂਦੀ ਤਾਂ ਕਰਦੇ।
ਇਹੋ ਹਟਦੀ ਨਹੀਂ ਸੁਣਦਾ। ਕਿੱਥੇ ਚਲਾ ਗਿਆ?
ਆ ਗਿਆ ਜੀ ਸਕੂਲ ਤੇ ਆਮਾ ਨਾ ਮਾਨੇ ਪਿੱਛੇ ਲਗਾ ਹੋਆ ਹਮਾਰੇ।
ਆ ਕੇ ਬੈਠ ਗਿਆ। ਇਹ ਵੀ ਉਹ ਤੰਗ ਹੋ ਕੇ ਨਾ ਜਿਸ ਨੂੰ ਇਸ ਟਾਈਮ ਉਹ ਦੇਖ ਚੀੜੀ ਲਗਾਤਾਰ ਲੱਗੀ ਵੀ ਹੈ ਚੱਕਣ। ਉਹ ਨਾ ਚਿਟਕਣੀ ਲਾਈ ਵੀ ਤੀ ਮਨਾ ਮੂਰਾ ਮਾ ਚੱਕਿਆ ਨਾ, ਉਹ ਉਹ ਤੋੜਦੇ ਆ ਚਿਟਕਣੀ ਉਸਕੀ ਲਈ ਉਹ ਮੂਰਾ ਜਾ ਗਿਆ।
ਪਹਿਲਾਂ ਤਾਂ ਸ਼ੁਰੂ ਸ਼ੁਰੂ में उसके ਨਾਲ ਇੰਨਾ ਭੌਂਕਾ, ਉਹ ਇਸਤੇ ਕਰਾਇਆ।
ਹਾਂ, ਇਹ ਉਸ ਤੇ ਪਹਿਲਾਂ ਲਗਾਤਾਰ ਇਹਨਾਂ ਨੇ ਹਮ ਉਹ ਡਰੇ ਕਰੇ ਤੀ ਇਸ ਤੇ, ਉਹ ਭੌਂਕੀ ਜਾਏ ਕਰੇ ਤੁਹਾਨੂੰ ਇਹਦਾ ਆਇਆ ਤਾਂ ਦੋ।
जी इधर दे रहे जी नमकीन मम्मा और बाहर बैठे मामे उन्हें। मामा तो एक ही आया वैसे तो। और ये चाय है।
ਮਾਮੂ ਕੀ ਚਾय ਹੈ।
ਕੁੱਲੂ ਤੇ ਮਾਮੂ ਦੀ।
ਲੈ ਚਾय ਲੈ ਕੁਲਰਾਜ, ਆ ਅੱਗੇ ਨੂੰ ਚਾਹ ਪੀ। ਮੈਂ ਕਿਹਾ ਗੋਪੀ ਖਾ ਲੈ ਜਾਂ ਨਮਕੀਨ ਬਾਹਰ ਤੇ ਇਸਨੇ ਰੱਖਿਆ ਵਾ।
ਨਾ।
ਹਾਂ, ਮਨ ਪੀ ਲੱਗਾ ਨਾ, ਮਨ ਚਾਹ ਨਹੀਂ ਪੀਂਦਾ ਹੋਇਆ। ਇਹ ਖਾ ਲੈ, ਪਕੌੜੀਆਂ ਪਈਆਂ, ਲਿਆਵਾਂ ਕੋਲੀ ਹੋਰ।
ਬਸ ਤੇਲ ਜੋਗਾ ਆਪਣਾ ਖਾ ਲੈਂਦੇ ਫਿਰ।
ਲੋ ਜੀ, ਬੂੰਦੀ ਆਪਾਂ ਨੇ ਭਿਉਂਤੀ ਹੈ ਔਰ ਇੱਧਰ ਬਣਾਈ ਹੈ ਜੀ ਮੈਂ ਰਾਜਮਾ ਕੀ ਸਬਜ਼ੀ, ਕਿਉਂਕਿ ਰਾਜਮਾ ਚਾਵਲ ਹੁਣੀ ਧਰੀ ਹੈ ਸਬਜ਼ੀ, ਹਲੇ ਬਣੂਗੀ। ਰਾਜਮਾ ਚਾਵਲ, ਬੂੰਦੀ ਹੈ, ਰੋਟੀ ਹੈ। ਲੋ ਜੀ, ਸਬਜ਼ੀ ਆਪਣੀ ਬਣ ਰਹੀ ਹੈ ਇੰਨੇ। ਔਰ ਇੱਧਰ ਆਈ ਆ ਜੀ ਮਠਿਆਈ ਕੇ ਡੱਬੇ, ਜੋ ਕਿ ਮਾਮੇ ਨੂੰ ਦੇਣੇ ਆ। ਤਿੰਨ ਮਾਮੇ ਆ ਜੀ, ਤਿੰਨਾਂ ਭਾਈਆਂ ਨੂੰ ਦੇਣੀ ਆ। ਇਹ ਸਾਡੀ ਆਪਣੀ ਘਰ ਦੀ ਆ ਔਰ ਇਹ ਮਾਮਿਆਂ ਨੂੰ ਦੇਣੀ ਆ ਤਿੰਨਾਂ ਨੂੰ ਫਿਲਹਾਲ। ਤੇ ਚਲੋ ਜੀ, ਮਾਮਾ ਮਾਰ ਰਿਹਾ ਗੱਲਾਂ ਇੱਧਰ।
ਪੰਜ ਮਹੀਨਿਆਂ ਦੀ।
ਕੀ ਹੋ ਗਿਆ? ਲੋ ਜੀ, ਜਸਟ ਆਪਾਂ ਨੇ ਸਬਜ਼ੀ ਬਣਾਤੀ ਹੈ ਰਾਜਮਾ ਦੀ ਔਰ ਚੌਲ ਮੇਰੇ ਧਰੇ ਹੋਏ ਹੈ ਔਰ ਇੱਕ ਪਾਸੇ ਮੈਂ ਬੂੰਦੀ ਵੀ ਬਣਾਤੀ ਔਰ ਰੋਟੀ ਰੋਟੀ ਬਣਾਣੀ ਹੈ ਬਸ। ਔਰ ਉਸ ਤੋਂ ਬਾਅਦ ਆਪਾਂ ਬੰਨਾਂਗੇ ਆਪਣੇ ਭਾਈ ਕੇ ਰੱਖੜੀ। ਮੇਰਾ ਭਾਈ ਅੰਦਰ ਬੈਠਿਆ ਆ ਕਿਉਂਕਿ ਲਾਈਟ ਚਲੀ ਗਈ, ਏਸੀ ਲਾਇਆ ਵਾ ਤਾਂ। ਇੱਕ ਨਾ ਜਿੱਦਣ ਰਿਸ਼ਤੇਦਾਰ ਆਏ ਵੇ ਹੋਆ ਨਾ, ਉਦਣ ਲਾਈਟ ਬਹੁਤ ਦੁਖੀ ਕਰ ਆਇਆ ਸੱਚੀ। ਲਾਈਟ ਬਾਰ-ਬਾਰ ਕਦੀ ਆ ਗਈ, ਕਦੀ ਚਲੀ ਗਈ, ਕਦੀ ਆ ਗਈ, ਕਦੀ ਚਲੀ ਗਈ, ਇਹੋ ਕੰਮ ਹੋ ਰਿਹਾ ਲਾਈਟ का। और फिलहाल बच्चे अंदर हैं, खेल रहे हैं। चीजी लेने जा रहे क्या?
ਦਸ ਮਿੰਟ ਪਾ ਵੀਹ ਪਾ।
ਖੜਾ ਥਾਰੀ ਮਾਂ ਗਈ।
ਓ ਯਾਰ।
ਬੱਚਿਆਂ ਨੂੰ ਨਾ ਜਿੰਨਾ ਮਰਜ਼ੀ ਚੀਜ਼ ਦੇ ਦਿਓ, ਇਹਨਾਂ ਨੂੰ ਦੁਕਾਨ ਪਰ ਜਾਣਾ ਹੀ ਜਾਣਾ। ਤੇ ਫਿਲਹਾਲ ਉਹ ਦੇਖੀ ਜੋ ਬੱਸ ਵਾਲੀ ਆਂਟੀ ਫੋਨ ਤੋਂ ਆਇਆ ਨਹੀਂ ਹੈ ਨਾ, ਚੱਕਿਆ ਦੀਦੀ ਉਹਨੇ ਮੈਡਮ ਨੇ। ਚਲ ਦੇਖਦੇ ਹਾਂ ਅਗਰ ਮੈਡਮ ਫੋਨ ਚੱਕਦੀ ਆ। तो ਲੋ ਜੀ, ਪਹਿਲਾਂ ਆਪਾਂ ਰੋਟੀ ਪਾਣੀ ਬਣਾ ਲਈਏ, ਫਿਰ ਆਪਣੇ ਭਾਈ ਕੇ ਰੱਖੜੀ ਬੰਨਣੀ ਆ ਆਪਾਂ ਨੇ। ਲੋ ਜੀ ਫਰੈਂਡਸ, ਰੋਟੀ ਆਪਣੀ ਰੈਡੀ ਹੈ, राजमा की सब्जी, बूंदी, चावल और साथ में चपाती है जी, रोटी भी है नाल अपने। ते दे के आते हैं भैया को खाना। कैसा बना खाना?
ਖਾਈ ਟੇਸਟ ਨਹੀਂ ਰਿਹਾ ਵੀ।
अभी खाया नहीं, ਲਿਓ ਨੂੰ ਰੋਟੀ ਦਿੰਦੀ ਫਿਰ ਰਹੀ ਹਾਲੇ। ਤੇ ਚਲੋ ਜੀ, ਰੋਟੀ ਰੋਟੀ ਖਾ ਕੇ ਫਿਰ ਆਪਾਂ ਨੇ ਰੱਖੜੀਆਂ ਬੰਨਣੀਆਂ ਆ। ਫਿਲਹਾਲ ਆਪਾਂ ਪਹਿਲਾਂ ਰੋਟੀ ਰੋਟੀ ਖਿਲਾ ਦਈਏ ਹਨਾ, ਰੋਟੀ ਖਿਲਾ ਕੇ ਫਿਰ ਆਪਾਂ ਬੰਨਾਂਗੇ ਰੱਖੜੀ ਵੀਰ ਜੀ ਕੇ। ਤੇ ਦੇ ਕੇ ਆਈਏ ਭਈਆ ਕੀ ਥਾਲੀ ਖਾਣੇ ਕੀ। ਲੋ ਜੀ, ਰੋਟੀ ਵੀ ਨਾਲ ਹੈ, ਕਿਉਂਕਿ ਜੇ ਕੋਈ ਚੌਲ ਨਹੀਂ ਨਾ ਖਾਂਦਾ ਤਾਂ ਰੋਟੀ ਵੀ ਨਾਲ ਹੈ, ਜੇ ਰੋਟੀ ਖਾਣੀ ਹੈ ਤਾਂ ਰੋਟੀ ਖਾ ਲੈਣੀ ਆ। ਲੋ ਜੀ, ਰੱਖੜੀ ਬੰਨੀ ਹੈ ਆਪਾਂ ਵੀਰੇ ਦੇ ਹੁਣ। ਇਹ ਲਿਆਈ ਤੀ ਮੈਂ ਰੱਖੜੀਆਂ। ਇਹ ਰੂਪੈਂਜਲ ਬਬਜੋਤ ਕੀ ਪਸੰਦ ਹੈ ਰੱਖੜੀਆਂ, ਕਿਉਂਕਿ ਬਬਜੋਤ ਲੈਣ ਗਈ ਥੀ ਪਾਪਾ ਕੇ ਗੈਲ। और ਬੱਚੇ ਵੀ ਹੋ ਗਏ ਰੈਡੀ, ਕੁਲਰਾਜ ਵੀ ਹੈ, ਮੇਰਾ ਭਤੀਜਾ ਬੈਠਾ ਉੱਪਰ ਨੂੰ ਮੂੰਹ ਕਰ। ਆ ਮੇਰਾ ਭਤੀਜਾ ਦੇਖੋ, ਸੇਮ ਸ਼ਕਲ ਹੈ ਮੇਰੇ ਭਾਈ ਕੀ। ਮੂੰਹ ਵੀ ਦੇਖ ਰਿਹਾ ਉਧਰ ਨੂੰ, ਸ਼ਕਲ ਦੇਖ ਰਿਹਾ ਵੀਰ ਜੀ ਕੀ। ਤੋ ਲੋ ਜੀ, ਇੱਧਰ ਮੈਂ ਵੀ ਹੋ ਗਈ ਹਾਂ ਰੈਡੀ, ਰੋਟੀ ਰੂਟੀ ਖਾ ਲਈ ਆਪਾਂ, ਹੁਣ ਬੰਨੂਗੇ ਜੀ ਰੱਖੜੀਆਂ।
ਉਹਨਾਂ ਦਾ ਕਰ ਲਾ।
ਉਰੀ ਆ ਜਾ।
ਉਹ ਖਰੀਦਣੀ ਨਹੀਂ ਆਉਂਦੀ।
ਵਾਹ, ਲੋਕ ਵਾਲੀਆਂ ਹੈ।
ਕੁੱਲੂ ਨੂੰ ਆ ਘੜੀ ਮਿਲ ਗਈ ਕੁੱਲੂ ਨੂੰ।
हम्म।
ਰੱਖੜੀ ਦੇਖੀ ਕਿੰਨੀ ਪਿਆਰੀ ਹੈ, ਇਹ ਦੇਖ।
ਸਭ
मैं लेकर आया पसंद की, हूँ थोड़ी है जोत की पसंद।
ਜੋਤ ਵਧੀਆ ਲਈ ਪਸੰਦ ਕਰਕੇ ਪਸੰਦ ਕਰਕੇ ਲਈ ਜੋਤ।
ਰੱਖੜੀ ਲੱਸ ਲੱਸ ਕਰ ਰਹੀ ਹੈ ਘੜੀ ਵੀ।
ਪਤਾ ਪਹਿਲਾਂ ਦੂਏ ਲੋਟ ਘੁਮਾ ਘੁਮਾਉਂਗੇ
ਵਾਹ।
मामू बढ़िया है ब्रेसलेट था, है ना?
ਸਿੰਪਲ ਬਣਾ ਦੋ ਲੋ।
है ना मामू?
ਗਾਣਾ ਮੈਂ ਆਪ ਲਾ ਦਾਂਗੀ।
ढिल्ली ना बंदी मामे का।
ਉਹ ਦੇਖਣੀ ਦੀ ਨਾ ਉੱਪਰ ਤੇ।
ਢਿੱਲੀ ਹੈ, ਲੈ ਟਾਈਟ ਕਰੋ।
ਹੂੰ ਅੱਗਾ ਅੱਗੇ ਕਰ।
ਚੱਲ ਇੱਧਰ ਨੂੰ ਦੇਖ ਲੈ ਬਸ।
ਇਸ ਲੋਕ
ਆ ਮਾਂ ਚਾ। ਹਾਂ, ਇਹ ਵੀ ਠੀਕ ਆ ਹੋਰ।
ਆਖਰੀ ਆ ਗਈ ਤਾਂ ਸੋਹਣੀ ਲੱਗ ਰਹੀ ਹੈ ਨਾ।
ਬਸ ਠੀਕ ਹੈ ਜੀ, ਰਸਗੁੱਲਾ ਜਿਹਾ ਖਾ ਦੇ ਜੋ ਤੂੰ।
ਇਹ ਤੁਹਾਰਾ ਕਿਹੜਾ?
ਜਿਹੜਾ
ਚੱਲ
हैप्पी बर्थडे।
ਚਲ ਆਓ ਇੱਥੋਂ ਮੈंने। ਲੋ ਜੀ, ਅਹ ਜੋਤ ਐਂਡ ਰੂਪ ਨੇ ਵੀ ਆਪਣੇ ਭਾਈ ਕੇ ਰੱਖੜੀ ਬੰਨ੍ਹਦੀ ਆ, ਕਿਉਂਕਿ ਕੁਲਰਾਜ ਸਿੰਘ ਇਹ ਵੀਰਾ ਬਈ ਇਹਨਾਂ ਦਾ।
ਜੋ ਇੱਧਰ ਬੈਠ, ਇੱਧਰ ਇੱਧਰ ਫੋਟੋ ਪਾਉਣੀ। ਲੈ ਵੀ ਫੜੋ ਜੀ ਰੱਖੜੀਆਂ।
ਲੋ ਜੀ, ਰੱਖੜੀ ਬੰਨੀ ਗਈ ਹੈ ਇਹਨਾਂ ਕੀ ਵੀ।
ਇਹਦਾ ਦੇਖ,
ਆਪਣੀ ਵੀ ਖਾਣੀ ਚੀਜੀ
ਇੱਧਰ ਕਰ ਵੀ।
ਖਾਣੀ ਹੈ, ਚੱਕ ਲੋ।
ਰੂਪ,
ਲੈ ਵੀਰ ਜੀ, ਚੱਕ ਲਿਓ ਹੋਰ।
ਬਸ ਨਾ ਭਾਈ,
ਰੂਪ ਬੇਟੇ, ਉਹਦਾ ਦੇਖੋ।
सिस्टम पाड़ दूंगी सिस्टम।
ਰੋਟੀ ਜ਼ਿਆਦਾ ਖਾਣੀ।
ਉਹ ਇੱਧਰ ਦੇਖ,
ਹਮ, ਫੋਟੋ ਖਿੱਚਣੀ, ਫੋਟੋ ਖਿੱਚਣੀ ਪਹਿਲਾਂ।
ਰਾਜੂ ਦਾ
हाँ।
ਲੈ ਪਿੱਛੇ ਰੱਖ ਦੇ ਪਹਿਲਾਂ, ਫੋਟੋ ਖਿਚਾ ਲੈ।
ਇੱਧਰ ਦੇਖੋ। ਰੂਪ, ਜੋਤ,
ਪਾਪਾ ਕਹਿੰਦੇ ਦੇਖੋ,
ਚੱਲ
ਖਾ ਲਿਓ। क्या है?
ਬਰਫਾ।
ਉਹ ਪਿੱਛੇ ਰੱਖ ਲੈ। ਚਲੋ ਖਾਓ।
पैसे दे गुल्लू।
ਅਬੇ ਠੀਕ ਹੈ, ਉਹ ਕੇ ਕਮਾਵਾ ਵਿਚਾਰਾ, ਬੇਇੱਜ਼ਤੀ ਕਰ ਰਹੀ ਹੈ ਤੂੰ ਉਸਕੀ। ਇਹ ਵੀ ਤਾਂ ਪੁੱਤ ਸ- ਤੂੰ ਹੌਸਲਾ ਰੱਖ, ਐਡਾ ਦਿਲ ਹੈ ਵਿਚਾਰੇ ਦਾ, ਪੰਜਾਹ ਪੰਜਾਹ ਵੀ ਦੇ ਰਿਹਾ ਪੱਲੇ ਦੇ।
ਇੱਧਰ ਦੇਖੋ ਜੋਤ, ਰੂਪ, ਓਏ ਕੁੱਲੂ ਬਾਈ,
ਹਲੇ ਕਮਾਣ ਨਹੀਂ ਨਾ ਲੱਗਿਆ ਕਹਦੇ ਮੈਂ। ਕੁਲਰਾਜ ਕਹਦੇ ਕਮਾਣ ਨਹੀਂ ਲੱਗਿਆ, ਜਿੱਦਣ ਕਮਾਣ ਲੱਗਿਆ ਨਾ।
ਜੋਤ, ਰੂਪ, ਇੱਧਰ ਦੇਖ ਯਾਰ, ਤੂੰ ਮੇਰੇ ਦੰਦ ਬਣਵਾ।
ਲੋ ਜੀ, ਅਹ ਕੁਲਰਾਜ ਸਿੰਘ ਐਂਡ ਮੇਰੇ ਬ੍ਰਦਰ ਨੇ ਸਾਨੂੰ ਰੱਖੜੀਆਂ ਨੂੰ ਦੇਖੋ ਸੂਟ ਦੇ ਆ। Thank you so ਮੱਚ ਭਾਬੀ ਦਾ, ਜਿਹੜੀ ਵਿਚਾਰੀ ਲਈ।
ਕੁੱਕੜੀਆਂ।
ਹਾਂ, ਇਹ ਨਾਨੀ ਨੇ ਕੁੱਕੜੀਆਂ ਭੇਜੀਆਂ, ਅਹ ਬੜੀ ਮਾਮੀ ਨੇ ਸੂਟ ਭੇਜਿਆ ਐਂਡ ਇਹ ਸਵੀਟ ਵਗੈਰਾ ਹੋ ਗਈ ਹਨਾ। ਤੇ ਪੁੱਤ ਪੈਕ ਰੱਖ ਦੇ, ਮਾਰਾ ਵੀ ਡੱਬਾ ਕੰਮ ਆ ਜਾਏਗਾ। ਤੋ ਲੋ ਜੀ, ਇੱਧਰ
ਕਿਆ ਵੱਜ ਗਿਆ?
ਹੈ ਕਿੱਧਰ?
ਕਿਆ ਵੱਜ ਗਿਆ? ਇੱਕ ਵਜੇ।
ਬ੍ਰਦਰ ਬੈਠੇ ਆ, ਇੱਧਰ ਸੂਟ ਆ ਗਿਆ। Thank you so ਮੱਚ ਭਾਬੀ ਜੀ, ਤੁਸੀਂ ਦੇਖ ਰਹੇ ਹੋਣੇ ਵੀਡੀਓ, ਬਹੁਤ ਵਧੀਆ ਲੱਗਿਆ। ਲੋ ਜੀ, ਆਪਾਂ ਨੂੰ ਤਾਂ ਸਾਰੀ ਚੀਜ਼ ਵਧੀਆ ਲੱਗੀ ਆ। ਇਹ ਆ ਗਏ ਅਹ, ਪ੍ਰਾਹੁਣਾ ਸਾਹਿਬ ਕੇ ਸੇਬ, ਕਿਉਂਕਿ ਇਹ ਅਹ, ਮਠਿਆਈ ਖਾਂਦੇ ਨਹੀਂ। ਪ੍ਰਾਹੁਣਾ ਸਾਹਿਬ ਖਾਉਂਗੇ ਐਪਲ, ਸੇਬ, ਔਰ ਬੱਚੇ ਖਾਂਦੇ ਆ ਕੁੱਕੜੀਆਂ।
ਮੰਮਾ, ਅੱਜ
ਹੂੰ ਕੁਲਰਾਜ, ਕੈਸੀ ਸੈੱਟ ਹੋ ਗਈ? ਲੋ ਜੀ, ਜਸਟ ਰੱਖੜੀਆਂ ਆਪਾਂ ਨੇ ਬੰਨਤੀਆਂ ਔਰ ਬੱਚੇ ਖੇਲ ਰਹੇ ਆ ਬਾਹਰ ਔਰ ਡੇਢ ਵਜੇ ਦਾ ਟਾਈਮ ਹੋ ਗਿਆ ਤੇ ਕੰਮ ਨਿਬੇੜਦੇ ਆ ਰੱਖੜੀਆਂ ਦਾ, ਰੋਟੀ ਪਾਣੀ ਵੀ ਖਾ ਲਿਆ ਆਪਾਂ ਨੇ।
ਯੋਗ ਲਾ ਕੇ ਲੱਗਦੇ
ਹਾਂ, ਵੀਡੀਓ ਸਹੀ ਗੱਲ ਹੈ।
ਹਾਂ, ਦੇਖੋ।
ਚਲੋ ਬਾਈ, ਟੇਕ ਕੇਅਰ।
ਅਲੀਓ ਬਿਆਸ।
ਲੋ ਜੀ, ਮਾਮਾ ਚੱਲਿਆ ਰੱਖੜੀ ਬਣਾ ਕੇ।
ਉਹਦੇ ਮੂਹਰੇ ਰੱਖ ਲੈਣਾ ਨੂੰ।
ਹਾਂ, ਮੂਹਰੇ ਸਿੱਧਾ ਰੱਖ ਲੈ ਉਹ ਫਿਰ ਨਾ। ਚੱਲ।
ਜੋ ਟਾਪਾ ਜਿਹਾ ਪਾਉਣਾ ਤਾਂ।
ਕਿਹੜਾ?
ਯੋ ਟੁੱਟ ਗਿਆ ਤਾਂ ਯੋ ਹਾਂ।
ਅੱਛਾ, ਉਹ ਹਿੱਲਦਾ ਹੋਣਾ।
ਯੋ ਯੋ ਨਹੀਂ ਮੂਰਲਾ।
ਨਹੀਂ, ਉਹ ਵਾਲਾ।
ਖੜ ਜਾ, ਯੋ ਯੋ।
ਹਾਂ, ਇਹ ਤਾਂ ਟੁੱਟਿਆ ਪਿਆ ਸਾਰਾ।
ਇਹ ਤਾਂ ਨਹੀਂ ਪਵਾਉਣੇ ਆ।
ਅੱਛਾ, ਲੋ ਜੀ, ਚੱਲਿਆ ਮਾਮਾ ਵੀ, ਰੱਖੜੀਆਂ ਹੋ ਗਈਆਂ ਪੂਰੀਆਂ। ਬਾਈ ਕੁਲਰਾਜ।
ਅਗਲੀ ਵਾਰ ਇਤਨੀ ਛੇਤੀ ਨਾ ਪਵਾਈ।
ਚੰਗਾ ਰਣਜੀਤ ਬਾਈ।
ਓਕੇ ਸਰ, ਸਤਿ ਸ਼੍ਰੀ ਅਕਾਲ। ਜਾਣਾ ਜੋ ਤਾਂ ਤੇ।
ਇਹ ਤੇਰਾ ਖਾਲੀ ਹੈ ਪੈਕਟ ਕਿ ਬੰਦ ਹੈ? ਉਹੀ ਸਿੱਟਦੀ ਫਿਰ ਰਹੀ ਹੈ।
ਚੱਲ ਠੀਕ ਆ, ਚੰਗਾ।
ਠੀਕ ਹੈ ਜੀ, ਓਕੇ।
ਬਾਏ। ਫੋਨ ਫੋਨ ਲੈ ਲਿਆ ਫੋਨ।
ਕੁੱਲੂ, ਬਾਏ।
ਬਾਏ ਬਾਏ। ਹਾਂ, ਫੋਨ ਚੱਕ ਲਿਆ।
ਬਾਏ।
ਚਲੋ, ਗਏ ਮਾਮਾ।
ਕੁੱਲੂ, ਬਾਏ।
ਹਜੇ ਨਾ, ਹਜੇ ਨਾ ਲਾਈਨ ਕਰਵਾ।
ਚਲੋ ਜੀ, ਜਸਟ ਵੀਰ ਜੀ ਚਲਿਆ ਗਿਆ ਰੱਖੜੀਆਂ ਬਣਾ ਕੇ ਔਰ ਆਪਾਂ ਕਰਦੇ ਹਾਂ ਜੀ ਵਲੌਗ the and. ਰੂਪੈਂਜਲ, ਭਵਜੋਤ, ਆਪਾਂ ਕਮਰੇ ਕੇ ਅੰਦਰ ਹੈ ਕਿਉਂਕਿ ਬਾਹਰ ਗਰਮੀ ਬਹੁਤ ਹੈ। ਤੇ ਚਲੋ ਜੀ, ਟੇਕ ਕੇਅਰ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।